ਸਤਿ ਸ਼੍ਰੀ ਅਕਾਲ ਸ਼ਰਕਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ ਦੋਸਤੋ ਪਿੰਡ ਬੱਲੋ ਮਾਜਰੇ ਦਾ ਜਿਹੜਾ ਕਬੱਡੀ ਕੱਪ ਹੈ ਪੂਰੇ ਹੀ ਪੰਜਾਬ ਦੇ ਵਿੱਚ ਮਸ਼ਹੂਰ ਹੈ ਤਾਂ ਤੁਸੀਂ ਦੇਖ ਰਹੇ ਹੋ ਪਿੰਡ ਬੱਲੋ ਮਾਜਰੇ ਦਾ ਜਿਹੜਾ ਕਬੱਡੀ ਕੱਪ ਹੈ ਉਹ ਸ਼ੁਰੂ ਹੋ ਚੁੱਕਿਆ ਅੱਜ ਤੋਂ ਸਿੰਧੀ ਪ੍ਰਧਾਨ ਦੇ ਘਰ ਦੇ ਮੁਰੇ ਅਸੀਂ ਖੜੇ ਆ ਤਾਂ ਤੁਸੀਂ ਦੇਖ ਰਹੇ ਹੋ ਤਨ ਤਨ ਬਾਬਾ ਜਾਨਕੀ ਦਾਸ ਦੀ ਯਾਦ ਨੂੰ ਸਮਰਪਿਤ ਇੱਕ ਵੱਡੀ ਮਹਾਕੁੰਭ ਪਿੰਡ ਬੱਲੋ ਮਾਜਰਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮ ਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਬੱਲੋ ਮਾਜਰਾ ਦੀਆਂ ਨੇ ਜਿੱਥੇ ਕੱਲ ਨੂੰ ਚੋਟੀ ਦੇ ਰੀਡਰ ਤੇ ਜਾਫੀ ਆਣਗੇ ਵੱਡੀਆਂ ਵੱਡੀਆਂ ਟੀਮਾਂ ਆਣ ਗਈਆਂ ਤਾਂ ਉੱਥੇ ਹੀ ਪੰਜਾਬੀ ਪ੍ਰਸਿੱਧ ਕਲਾਕਾਰ ਬੱਬੂ ਮਾਨ ਦਾ ਜਿਹੜਾ ਖੁੱਲਾ ਅਖਾੜਾ ਵੀ ਲੱਗਣ ਜਾ ਰਿਹਾ ਤਾਂ ਤੁਸੀਂ ਦੇਖ ਰਹੇ ਹੋ ਅਸੀਂ ਹੁਣ ਤੁਹਾਨੂੰ ਗਰਾਊਂਡ ਵੱਲ ਵੀ ਲੈ ਕੇ ਜਾਵਾਂਗੇ ਕਿ ਕਿ तरीके ਦੇ ਨਾਲ ਗਰਾਊਂਡ ਦੇ ਵਿੱਚ ਤਿਆਰੀਆਂ ਨੇ ਤੇ ਅੱਜ ਦੇ ਜਿਹੜੇ ਮੈਚ ਐ ਉਹ ਚੱਲ ਰਹੇ ਨੇ ਤਾਂ ਤੁਸੀਂ ਤੁਸੀਂ ਦੇਖ ਰਹੇ ਹੋ ਵੱਲੋਂ ਮਾਜਰੇ ਪਿੰਡ ਤੋਂ ਜਿੱਥੇ ਕਬੱਡੀ ਦਾ ਕੱਪ ਪੂਰੇ ਹੀ ਪੰਜਾਬ ਦੇ ਵਿੱਚ ਫੇਮਸ ਕਬੱਡੀ ਦਾ ਕੱਪ ਹੈ ਇਹ ਤਾਂ ਸਾਹਮਣੇ ਮੇਰੇ ਗਰਾਊਂਡ ਹੈ ਤੇ ਇੱਥੇ ਜਿਹੜਾ ਸਟੇਜ ਹੈ ਬੱਬੂ ਮਾਨ ਦਾ ਸਟੇਜ ਵੀ ਲੱਗਣਾ ਸ਼ੁਰੂ ਹੋ ਗਿਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਇਹਨਾਂ ਦੇ ਵੱਲੋਂ ਵਿੱਢ ਦਿੱਤੀਆਂ ਗਈਆਂ ਨੇ ਇਹ ਬੱਬੂ ਮਾਨ ਦਾ ਸਟੇਜ ਇੱਥੇ ਜਿਹੜਾ ਲੱਗ ਰਿਹਾ ਹੈ ਤਾਂ ਕੱਲ ਨੂੰ ਜਿਹੜਾ ਖੁੱਲਾ ਅਖਾੜਾ ਬੱਬੂ ਮਾਨ ਦਾ ਇੱਥੇ ਜਿਹੜਾ ਲੱਗੂਗਾ ਰੌਣਕਾਂ ਲੱਗਣੀਆਂ ਕਬੱਡੀ ਕੱਪ ਦੇ ਵਿੱਚ ਤਾਂ ਅਸੀਂ ਹੁਣ ਤੁਹਾਨੂੰ ਗਰਾਊਂਡ ਵਿੱਚ ਵੀ ਲੈ ਕੇ ਚੱਲਿਆ ਗਰਾਊਂਡ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਕਬੱਡੀਆਂ ਪੈ ਰਹੀਆਂ ਨੇ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਖਿਡਾਰੀ ਨੇ ਇੱਥੇ ਖੇਡ ਰਹੇ ਨੇ ਤਾਂ ਹੁਣ ਅਸੀਂ ਗਰਾਊਂਡ ਵੱਲ ਤੁਹਾਨੂੰ ਲੈ ਕੇ ਜਾ ਰਹੇ ਹਾਂ ਦੇਖ ਰਹੇ ਹੋ ਤੁਸੀਂ ਜਿਹੜੀਆਂ ਕਬੱਡੀਆਂ ਪੈ ਰਹੀਆਂ ਨੇ ਗਰਾਊਂਡ ਦੇ ਵਿੱਚ ਤਿਆਰੀਆਂ ਇੱਥੇ ਪੂਰੀਆਂ ਬਰਕਰਾਰ ਨੇ ਸ਼ਿੰਦੀ ਪ੍ਰਧਾਨ ਵੱਲੋਂ ਮਾਜਰੇ ਤੋਂ ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਕਬੱਡੀ ਦਾ ਕੱਪ ਹੈ ਵੱਡੇ ਪੱਧਰ ਤੇ ਇੱਥੇ ਜਿਹੜੇ ਦਰਸ਼ਕ ਨੇ ਹਮ ਹੋਵਾ ਕੇ ਪਹੁੰਚਣਗੇ ਕੱਲੂ ਪੂਰੇ ਪੰਜਾਬ ਦੇ ਵਿੱਚੋਂ ਕਬੱਡੀ ਦੇਖਣ ਦੇ ਸ਼ੌਕੀਨ ਤੇ ਬੱਬੂਆਂ ਨੂੰ ਸੁਣਦੇ ਜਿਹੜੇ ਚਾਹਵਾਨ ਨੇ ਉਹਨਾਂ ਦੇ ਜਿਹੜੇ ਚਾਹਤਦੇ ਨੇ ਇੱਥੇ ਆਉਣਗੇ ਤਾਂ ਤੁਸੀਂ ਦੇਖ ਰਹੇ ਹੋ ਪਿੰਡ ਬੱਲੋ ਮਾਜਰਾ ਜਦੋਂ 에어ਪੋਰਟ ਰੋਡ ਨੂੰ ਨਿਕਲਨੇ ਆ ਤੁਸੀਂ ਖਰੜ ਤੋਂ ਤਾਂ ਇਹ ਪਹਿਲਾ ਹੀ ਪਿੰਡ ਹੈ ਬੱਲੋ ਮਾਜਰਾ ਜੇਕਰ ਤੁਸੀਂ ਵੀ ਆਣਾ ਹੋਵੇ ਤਾਂ ਜਿਹੜੀਆਂ ਗਰਾਊਂਡ ਦੇ ਵਿੱਚ ਕਬੱਡੀਆਂ ਨੇ ਉਹ ਪੈ ਰਹੀਆਂ ਨੇ ਤਾਂ ਅਸੀਂ ਹੁਣ ਤੁਹਾਨੂੰ ਜਿਹੜੇ ਮੈਚ ਹੈ ਉਹ ਦਿਖਾ ਰਹੇ ਹਾਂ ਤਾਂ ਤੁਸੀਂ ਸੁਣੋ ਮੈਚ ਵਾਲੀਆਂ ਟੀਮਾਂ ਨੂੰ ਬੰਦਾ ਖਫਤਾਰ ਦਿੱਤਾ ਜਾ ਰਿਹਾ ਹੈ ਬਹੁਤ ਬਹੁਤ ਧੰਨਵਾਦ ਹੈ ਯਾਦਗਾਰ ਲਈ ਸਾਹਮਣੇ ਰੱਖ ਲਈ ਫੋਟੋ ਕੱਟੀਆਂ ਦੀ ਵੱਖਰੀ ਤੇ ਆਸ਼ੀਸ਼ ਕਦੇ ਕਾ ਖਾਉਦੇ ਨਹੀਂ ਹੁੰਦੇ ਬਹੁਤ ਬਹੁਤ ਧੰਨਵਾਦ ਅਗਲਾ ਵੱਲੋਂ ਮਾਦਰਾ ਜੀ ਬਿੱਲਾ ਸੱਜੂ ਮਾਦਰਾ ਜੀ ਜੀਦਾ ਸੱਜੂ ਮਾਦਰਾ ਜੀ ਹਰਜੀਤ ਸਿੰਘ ਜੀ ਰਾਏਪੁਰ ਕੰਬੀ ਖਰੜੀ ਮੋਜੂ ਮੋਜਪੁਰ ਦੇ ਨਾਲ ਬੁੱਧੂ ਖਰੜੀ ਬਹੁਤ ਬਹੁਤ ਧੰਨਵਾਦ ਅਗਲਾ ਮੈਚ ਬਣਾਏ ਤੇ ਬਾਈ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਟੀਮਾਂ ਮਿਲਿਆਉਣ ਅਗਲਾ ਮੈਚ ਜਿਹੜੀਆਂ ਕਬੱਡੀਆਂ ਇੱਥੇ ਪੈ ਰਹੀਆਂ ਨੇ ਅਰੀ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਵਾਇਆ ਜਾਂਦਾ ਗਰਾਊਂਡ ਦੇ ਆਲੇ ਦੁਆਲੇ ਚਾਰੇ ਪਾਸੇ ਜਿਹੜੀਆਂ ਸਟੇਜਾਂ ਲੱਗੀਆਂ ਹੋਈਆਂ ਨੇ ਚਾਰ ਸਟੇਜਾਂ ਲੱਗੀਆਂ ਹੋਈਆਂ ਨੇ ਗੈਸਟਾਂ ਲਈ ਪ੍ਰਬੰਧਕਾਂ ਲਈ ਖਿਡਾਰੀਆਂ ਲਈ ਤੇ ਜਿਹੜੇ ਚਾਹਤੇ ਇੱਥੇ ਪਹੁੰਚਣਗੇ ਉਹਨਾਂ ਦੇ ਲਈ ਜਿਹੜੀਆਂ ਸਟੇਜਾਂ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਲਾਈਆਂ ਜਾਂਦੀਆਂ ਨੇ ਨਾ ਦੇਖ ਸਕਦੇ ਹੋ ਤੁਸੀਂ ਰਾਮਾ ਜੀ ਜੀ ਪਾਗਲਾ ਸਾਹਿਬ ਪਾਗਲਾ ਸਾਹਿਬ ਹੋਇਆ ਸਰਦਾਰ

ਆਪਣੇ ਸਾਦੀ ਸੱਤਰੀ ਨਹੀਂ ਬਣਦੀ ਰਹੀ ਹੈ ਸਾਦੀ ਨਹੀਂ ਬਣਦੀ ਬੈਠ ਰਹੀ ਆ ਤੇ ਜੋ ਤੇ ਦਿਵਾਨੇ ਹੁੰਦੇ ਮਾਰ ਨਹੀਂ ਕੇ ਆ ਇਹਦੇ ਮਿਹਰ ਹੁੰਦਾ ਕਹਿੰਦੇ ਸੰਨਾ ਮਾਰ ਪਈਆ ਤੂਜੇ ਪਾਸੇ ਤੋਂ ਫਰਿਆਦ ਅੱਧਾ ਅੱਧਾ ਪੁਆਇੰਟ ਸਾਂਸੀ ਅੱਖੋਂ ਆਪਣੀ ਨੀਂ ਦੇ ਜਿਸਰ ਤੇ ਅਗਰੀ ਕੱਢੀ ਅੰਦਰ ਨਹੀਂ ਲਾਇਕ ਕੀਆ ਆਪਣੀ ਨਹੀਂ ਹੋਈ ਆਉ ਸਾਹਮਣੇ ਅੰਗਰੇਜ਼ੀ ਬਣ ਕੇ ਜਿਹੜੀ ਅੱਗੇ ਆਉਂਦਾ ਰਸਾਇਆ ਬਾ کہ کا دفتر دروازہ نے کہا اور سامنے گئے منیش کو پکارے جناب ਦੇ ਕੋ ਆਇਆ ਨਹੀਂ ਪਿਕਾ ਗਿਆ ਬਾਬਾ ਆਪਣੀ ਟੀਮ ਦੇ ਵਿੱਚ ਕਰਵਾਇਆ ਰੋ ਅਸੀਂ ਮਦਦ ਆਉਂਦੇ ਆ ਪਰ ਆਪਲਾ ਜੇਡੀ ਦੇ ਬਸਤ ਵਾਲੀ ਦੀ ਪਿਕਾ ਉਸ ਮੈਡੀਕਲ ਟੀਮ سانتین کو 28 میں گرام جیت اور دوسرے پاسے رمانی بھٹا کر توائیں 34 کا حوالہ اپنی ٹیم کی سے ادھر کا ਤਾਂ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗਰਾਊਂਡ ਦੇ ਵਿੱਚ ਜਿਹੜੀਆਂ ਕਬੱਡੀਆਂ ਤਿਆਰੀਆਂ ਨੇ ਤਾਂ ਇਹ ਹੁਣ ਇੱਥੇ ਜਿਹੜਾ ਇਧਰ ਸਟੇਜ ਜਿਹੜੀ ਬੱਬੂ ਮਾਨ ਦੀ ਲੱਗ ਰਹੀ ਹੈ ਤੁਹਾਨੂੰ ਦਿਖਾਵਾਂਗੇ ਅਸੀਂ ਸਟੇਜ ਵੀ ਕਿ ਕਿਸ ਤਰੀਕੇ ਦੇ ਨਾਲ ਸਟੇਜ ਦੀਆਂ ਜਿਹੜੀਆਂ ਤਿਆਰੀਆਂ ਨੇ ਲਗਾਤਾਰ ਹੋ ਰਹੀਆਂ ਨੇ ਦੇਖ ਸਕਦੇ ਹੋ ਤੁਸੀਂ ਜਿਹੜਾ ਇਹ ਬੱਲੂ ਮਾਜਰਾ ਕਬੱਡੀ ਕੱਪ ਹੈ ਪੂਰੇ ਹੀ ਪੰਜਾਬ ਦੇ ਵਿੱਚ ਫੇਮਸ ਹੈ ਹਰ ਸਾਲ ਦੀ ਤਰ੍ਹਾਂ ਵੀ ਬੜੀ ਹਿਤੋਮਤਾਂ ਦੇ ਨਾਲ ਸ਼ਿੰਦੀ ਪ੍ਰਧਾਨ ਹੋਂ ਦਾ ਵੱਲੋਂ ਜਿਹੜਾ ਇਹ ਕਰਵਾਇਆ ਜਾ ਰਿਹਾ ਤੇ ਪੂਰੇ ਇਲਾਕੇ ਦੇ ਸਹਿਯੋਗ ਨਾਲ ਇਹ ਕਬੱਡੀ ਕੱਪ ਹਰ ਸਾਲ ਇਸੇ ਪਿੰਡ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਹੁੰਦਾ ਹੈ ਤਾਂ ਹੁਣ ਵੀ ਜਿਹੜਾ ਇਹ 2 ਦਿਨ ਦਾ ਕਬੱਡੀ ਕੱਪ ਹੈ ਲਗਾਤਾਰ ਚੱਲ ਰਿਹਾ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੂਰ ਤਰੇਡੇ ਤੋਂ ਇੱਥੇ ਕਬੱਡੀ ਦੇ ਚਾਹਤੇ ਜਿਹੜੇ ਪਹੁੰਚ ਰਹੇ ਨੇ ਖੇਡਾਂ ਦੇਖਣ ਲਈ ਤਾਂ ਸੀ ਤੁਹਾਨੂੰ ਦਿਖਾਵਾਂਗੇ ਇਹ ਹੁਣ ਜਿਹੜੀ ਇੱਥੇ ਸਟੇਜ ਹੈ ਬੱਬੂ ਮਾਨ ਦੀ ਜਿਹੜੀ ਸਟੇਜ ਹੈ ਉਹ ਲੱਗ ਰਹੀ ਹੈ ਬੱਬੂ ਮਾਨ ਦੀ ਜਿਹੜੀ ਸਟੇਜ ਹੁੰਦੀ ਹੈ ਉਸ ਲਈ ਜਿਹੜੇ ਪੁਖਤਾ ਪ੍ਰਬੰਧ ਬੜੇ ਵੱਡੇ ਤਰੀਕੇ ਨਾਲ ਕੀਤੇ ਜਾਂਦੇ ਕੋਈ ਆਮ ਜੀ ਗੱਲ ਨਹੀਂ ਕਿ ਜਿੱਥੇ ਬੱਬੂ ਮਾਨ ਦਾ ਖੜਾ ਲੱਗਣਾ ਹੋਵੇ ਪਹਿਲਾਂ ਤਾਂ ਜਿਹੜੇ ਉੱਥੇ ਮੋਰੇ ਤੋਂ ਸੇਫਟੀ ਬੈਰੀਕੇਟਿੰਗ ਕੀਤੀ ਹੁੰਦੀ ਹੈ ਉਹ ਦੇਖੋ ਗਾਰਡਰ ਲਾਏ ਹੋਏ ਨੇ ਕਿੰਨੇ ਉੱਚੀ ਕੀਤੀ ਹੋਈ ਹੈ ਤਾਂ ਜਿਹੜੇ ਫੈਨ ਹੁੰਦੇ ਨੇ ਕੱਟੜ ਫੈਨ ਨੇ ਮਾਨ ਸਾਹਿਬ ਦੇ ਭੱਜ ਭੱਜ ਕੇ ਆਉਂਦੇ ਨੇ ਮਾਨ ਸਾਹਿਬ ਹੁਣਾਂ ਦੇ ਵੱਲੋਂ ਤਾਂ ਕੱਲੋਂ ਖੂਬ ਹੈ ਜਿਹੜਾ ਇੰਜੋਏ ਇੱਥੇ ਕਰਨਗੇ ਜਿਹੜੇ ਨੌਜਵਾਨ ਕਬੱਡੀ ਕੱਪ ਚੱਲ ਰਿਹਾ ਵੱਲੋਂ ਮਾਜਰੇ ਦੇਖ ਸਕਦੇ ਤੁਸੀਂ ਬੱਬੂ ਜਿਹੜੇ ਸਟੇਜ ਹੈ ਉਹ ਲੱਗ ਰਹੀ ਹੈ ਸਟੇਜ ਬੜੀ ਤਕੜੀ ਜਿਹੜੀ ਸਟੇਜ ਹੈ ਬੱਬੂਵਾਂ ਦੇ ਇੱਥੇ ਲੱਗਦੀ ਹੈ ਤਾਂ ਦੇਖ ਸਕਦੇ ਤੁਸੀਂ ਸਪੈਸ਼ਲੀ ਹੁੰਦੀ ਹੈ ਸਟੇਜ ਵੀ ਜਿਹੜੀ ਕਿਸ ਤਰੀਕੇ ਦੇ ਨਾਲ ਜਿਹੜੀ ਸਜਾਰੇ ਹੈ ਸਟੇਜ ਤਾਂ ਇਹ ਸਾਹਮਣੇ ਸ਼ਿੰਦੀ ਪ੍ਰਧਾਨ ਹੁਣਾਂ ਦੀ ਕੋਠੀ ਹੈ ਜਿਹੜੀ ਇਸ ਕੋਠੀ ਦੇ ਸਾਹਮਣੇ ਜਿਹੜਾ ਕਬੱਡੀ ਕੱਪ ਹੋ ਰਿਹਾ ਤਾਂ ਤੁਸੀਂ ਦੇਖ ਰਹੇ ਹੋ ਬਾਬਾ ਜਾਨਕੀ ਦਾਸ ਜੀ ਦੇ ਨਗਰ ਦੇ ਵਿੱਚ ਇਹ ਜਿਹੜਾ ਕਬੱਡੀ ਕੱਪ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮਤਾਬ ਦੇ ਨਾਲ ਜਿਹੜਾ ਕਰਵਾਇਆ ਜਾ ਰਿਹਾ ਕੱਲ ਨੂੰ ਬੱਬੂਮਾਨਾ ਕਿੱਥੇ ਰੰਗ ਬੰਨਣਗੇ ਤਾਂ ਤੁਸੀਂ ਦੇਖ ਸਕਦੇ ਪਿਆਰੀਆਂ ਪੂਰੇ ਜੋਰਾ ਸ਼ੋਰਾ ਤੇ ਨੇ